ਹੱਥ ਜੋੜ ਲੀਜੀਏ ਸਰ।
ਫੋਟੋ ਜਿੰਨੇ ਮਰਜ਼ੀ ਖਿੱਚੋ, ਅੱਖਾਂ ਮੇਰੀਆਂ ਅੱਖਾਂ ਨਾ ਬੰਦ।
ਚਲੋ ਜੀ, ਆ ਜਾਓ ਹੁਣ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆਇਓ, ਆਇਓ, ਬਸ ਹੋ ਗਿਆ।
ਆਜੋ, ਆਜੋ।
ਉਹਨਾਂ ਨੂੰ ਨਜ਼ਰ ਨਹੀਂ ਆਉਂਦਾ, ਅੱਖਾਂ ਦੇ ਨਹੀਂ ਡਿੱਗ ਪਿਆ। ਛਾਲ ਮਾਰਨ ਵਾਲੀ ਗੱਲ ਹੋ ਗਈ।
ਮੈਂ ਕਿਹਾ ਇੱਕ ਵਾਰੀ ਇੱਧਰ
ਪਿੱਛੇ ਹੋ ਜਾ ਯਾਰ, ਮੀਡੀਆ ਵਾਲੇ ਤੋਂ ਨਹੀਂ।
ਹਾਂਜੀ, ਹੋਣ ਲੱਗੇ ਸਰ, ਹੋਣ ਲੱਗੇ।
ਰਾਘਵ, ਆਪਣਾ ਹੱਥ ਪਿੱਛੇ ਕਰ ਯਾਰ। ਰਾਘਵ, ਹੱਥ ਪਿੱਛੇ ਰੱਖ।
ਇੱਕ ਮਿੰਟ ਯਾਰ, ਪਿੱਛੇ।
ਹੱਥ ਪਿੱਛੇ ਰੱਖ ਆਪਣਾ।
ਠੀਕ ਹੈ ਜੀ।
ਨਹੀਂ ਜੀ, ਨਹੀਂ, ਇੱਕ ਮਿੰਟ ਜੀ।
ਠੀਕ ਹੈ ਸਰ, ਠੀਕ ਹੈ।
ਨਹੀਂ, ਨਹੀਂ, ਇੱਕ ਮਿੰਟ।
ਠੀਕ ਹੈ ਸਰ।
ਦੀ ਜ਼ਿੰਮੇਵਾਰੀ ਮਿਲੀ ਹੈ, ਪੰਜਾਬ ਨੂੰ ਲੈ ਕੇ ਭਾਜਪਾ ਹੋਰ ਮਜ਼ਬੂਤ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਗੁਰੂ ਘਰ ਦੇ ਅੰਦਰ ਸਾਰੇ ਬੀਜੇਪੀ ਦੇ ਨੇਤਾਗਣ, ਇੱਕ ਨਾਨਕ ਨਾਮ ਲੇਵਾ ਸੰਗਤ ਜਿਹੜੀ ਕਿ ਇਸ ਗੁਰੂ ਘਰ ਨਾਲ ਸਾਰੀ ਪਿਆਰ ਕਰਦੀ ਹੈ, ਉਹਦੇ ਰੂਪ ਚ ਆਏ ਹਾਂ। ਨਾ ਕਿਸੇ ਨੇਤਾ ਦੇ ਰੂਪ ਚ ਆਏ ਹਾਂ, ਨਾ ਕਿਸੇ ਹੋਰ ਰੂਪ ਚ ਆਏ ਹਾਂ। ਅਸੀਂ ਨਿਮਾਣੇ ਜਿਹੇ ਬੰਦੇ ਬਣ ਕੇ ਉਸ ਗੁਰੂ ਘਰ ਦੇ ਅੰਦਰ ਆ ਕੇ ਸ਼ੀਸ਼ ਨਿਵਾਇਆ ਸਾਰਿਆਂ ਨੇ ਔਰ ਵਾਹਿਗੁਰੂ ਦੇ ਅੱਗੇ ਇਹ ਪ੍ਰਾਰਥਨਾ ਕੀਤੀ ਹੈ ਕਿ ਸਾਡਾ ਪੰਜਾਬ ਦੇ ਅੰਦਰ ਅਮਨ, ਸ਼ਾਂਤੀ, ਭਾਈਚਾਰਾ ਜਿਹੜਾ ਹੈ ਉਹ ਮਜ਼ਬੂਤ ਹੋਏ ਔਰ ਪੰਜਾਬ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹੇ, ਸਾਡਾ ਦੇਸ਼ ਜਿਹੜਾ ਉਹ ਚੜ੍ਹਦੀ ਕਲਾਂ 'ਚ ਰਹੇ। ਇਹੀ ਅਰਦਾਸ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਕੀਤੀ ਹੈ।
ਦੇਖੋ ਜੀ, 14 ਤਰੀਕ ਤੋਂ ਲੈ ਕੇ ਅੱਜ ਤੱਕ ਲਗਾਤਾਰ ਅੱਠ ਈਮੇਲਸ ਆ ਚੁੱਕੀ ਹੈ ਧਮਕੀ ਭਰੀਆਂ ਔਰ ਹਲੇ ਤੱਕ ਪ੍ਰਸ਼ਾਸਨ ਵੱਲੋਂ ਇੱਕ ਬੰਦੇ ਨੂੰ ਜ਼ਰੂਰ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਗਿਆ, ਪਰ ਕੋਈ ਨਤੀਜਾ ਸਾਹਮਣੇ ਨਹੀਂ ਆਇਆ।
ਐਸਾ ਹੈ ਕਿ ਜਿਸ ਦਿਨ ਇਹ ਮੇਲ ਆ ਰਹੀ ਹੈ, ਕੇਂਦਰ ਦੀ ਸਰਕਾਰ, ਮੋਦੀ ਦੀ ਸਰਕਾਰ ਬਹੁਤ ਸੰਵੇਦਨਸ਼ੀਲ ਹੈ। ਕੇਂਦਰ ਤੋਂ ਸੁਨੇਹਾ ਆਉਣ ਤੋਂ ਬਾਅਦ ਸ਼ਵੇਤ ਮਲਿਕ ਜੀ ਨਾਲ ਮੈਂ ਗੱਲਬਾਤ ਕੀਤੀ ਔਰ ਇਹ ਪੂਰੇ ਸਾਥੀਆਂ ਸਮੇਤ ਇੱਥੇ ਆ ਕੇ ਮਿਲ ਕੇ ਗਏ ਨੇ। ਦੇਖੋ, ਸਾਡੇ ਲਈ ਇੱਥੋਂ ਦੀ ਸੁਰੱਖਿਆ ਮਹੱਤਵਪੂਰਨ ਹੈ, ਲੇਕਿਨ ਅਫਸੋਸ ਇਹ ਆਂਦਾ ਹੈ ਕਿ ਜਿਨ੍ਹਾਂ ਲੋਕ, ਮੈਂ ਅੱਜ ਕੋਈ ਰਾਜਨੀਤਿਕ ਗੱਲ ਕਰਨਾ ਨਹੀਂ ਚਾਹੁੰਦਾ, ਗੁਰੂ ਘਰੋਂ ਬਾਹਰ ਨਿਕਲਿਆ, ਲੇਕਿਨ ਤੁਸੀਂ ਸਵਾਲ ਕਰ ਲਿਆ, ਇਸ ਕਰਕੇ ਕਹਿ ਰਿਹਾ ਕਿ ਮਾਨ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਇਹਨੂੰ ਸੀਰੀਅਸਨੈਸ ਦੇ ਨਾਲ ਦੇਖਣਾ ਚਾਹੀਦਾ ਸੀ, ਉਹ ਨਹੀਂ ਲਿਆ। ਸਰਕਾਰ 3 ਦਿਨਾਂ ਬਾਅਦ ਜਾਗਦੀ ਹੈ।
ਔਰ ਉਸ ਤੋਂ ਬਾਅਦ ਹਰਕਤ ਚ ਆਂਦੀ ਹੈ। ਇਹਦੇ ਤੋਂ ਲੱਗਦਾ ਹੈ ਕਿ ਸੱਤਾ ਦੇ ਅੰਦਰ ਕਿਤਨੇ ਮਦਹੋਸ਼ ਨੇ ਕਿ ਉਹ ਗੁਰੂ ਘਰ ਜਿਹੜਾ ਕਿ ਹਿੰਦੁਸਤਾਨੀ ਨਹੀਂ, ਦੁਨੀਆ ਦੇ ਅੰਦਰ ਨਾਨਕ ਨਾਮ ਲੇਵਾ ਸੰਗਤ ਦੇ ਲਈ ਸ਼ਰਧਾ ਦਾ ਕੇਂਦਰ ਹੈ ਔਰ ਪੂਰੀ ਦੁਨੀਆ ਚੋਂ ਸਾਰੇ ਲੋਕ ਇੱਥੇ ਨਤਮਸਤਕ ਹੁੰਦੇ ਨੇ, ਉਹਨੂੰ ਲੈ ਕੇ ਵੀ ਗੰਭੀਰ ਨੀਅਤ ਸਰਕਾਰ ਦੀ।
ਤੁਹਾਡਾ ਇੰਟੈਲੀਜੈਂਸ
ਮੇਰਾ ਇਹਦੇ ਚ ਕਹਿਣਾ ਹੈ, ਮੈਂ ਕੱਲ੍ਹ ਵੀ ਇੱਕ ਗੱਲ ਕਹੀ ਹੈ ਕਿ ਗੁਰੂ ਘਰ ਦੀਆਂ ਮਰਿਆਦਾਵਾਂ, ਇੱਥੋਂ ਦੀਆਂ ਪਰੰਪਰਾਵਾਂ, ਇਹਦਾ ਪਾਲਣ ਕਰਦੇ ਹੋਏ ਅਸੀਂ ਇਹਦੀ ਸੁਰੱਖਿਆ ਸੁਨਿਸ਼ਚਿਤ ਕਰਨ ਲਈ ਮੋਦੀ ਸਾਹਿਬ ਪੂਰੀ ਤਰ੍ਹਾਂ ਨਾਲ ਵਚਨਬੱਧ ਨੇ। ਔਰ ਮੈਂ ਸਟੇਟ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕੋਈ ਅਹਿਮ ਜਾਂ ਹੰਕਾਰ ਦਾ ਮਾਮਲਾ ਨਹੀਂ ਹੈ। ਖੁੱਲ੍ਹੇ ਮਨ ਨਾਲ ਉਹਨਾਂ ਨੂੰ ਕੇਂਦਰ ਦੀ ਜੋ ਮਦਦ ਚਾਹੀਦੀ ਹੈ, ਜਿਸ ਪ੍ਰਕਾਰ ਦੀ ਚਾਹੀਦੀ ਹੈ, ਕਿਉਂਕਿ ਇਹ ਤੇ ਫੇਲ ਹੋ ਹੀ ਚੁੱਕੇ ਨੇ। ਹੁਣ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਕੱਲ੍ਹ ਇਹ ਪਰਸੋਂ ਕਹਿ ਰਹੇ ਸੀ ਫੜ ਲਿਆ, ਕੱਲ੍ਹ ਇੱਕ ਮੇਲ ਹੋਰ ਆ ਗਈ। ਇਸ ਕਰਕੇ ਗੁਰੂ ਘਰ ਦੇ ਅੱਜ ਫਿਰ ਆ ਗਈ। ਇਹਦੇ ਤੋਂ ਲੱਗਦਾ ਹੈ ਕਿ ਸਰਕਾਰ ਨੂੰ ਹੰਕਾਰ ਛੱਡਣਾ ਚਾਹੀਦਾ ਹੈ, ਕੇਂਦਰ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਇੱਥੋਂ ਦੀਆਂ ਮਰਿਆਦਾਵਾਂ ਨੂੰ ਧਿਆਨ 'ਚ ਰੱਖ ਕੇ ਜੋ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਸਕਦੇ ਹੈ, ਉਹ ਕਰਨੇ ਚਾਹੀਦੇ।
ਕੱਲ੍ਹ ਪ੍ਰਤਾਪ ਬਾਜਵਾ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਨੂੰ ਖੁਦ ਇੱਥੇ ਆ ਕੇ ਸੰਗਤ ਨੂੰ ਸੁਰੱਖਿਆ ਦਾ ਭਰੋਸਾ ਦੇਣਾ ਚਾਹੀਦਾ ਹੈ।
ਚਲੋ, ਮੈਂ ਤਾਂ ਨਹੀਂ ਹੁਣ ਉਹਨਾਂ ਨੂੰ ਸਦਬੁੱਧੀ ਤਾਂ ਪਹਿਲੇ ਦਿਨ ਹੀ ਆ ਜਾਣੀ ਚਾਹੀਦੀ ਸੀ। ਗੱਲਾਂ ਤੇ ਉਹ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ, ਲੇਕਿਨ ਮਹਾਰਾਜ ਜੀ ਦੇ ਘਰ ਆਉਣ 'ਚ ਉਹ ਅੱਜ ਵੀ 4-5 ਦਿਨ ਲੱਗ ਗਏ ਉਹਨਾਂ ਦੇ। ਸਾਨੂੰ ਤਾਂ ਜਿਸ ਦਿਨ ਇਹ ਮੇਲ ਦੇ ਬਾਰੇ, ਕਿਉਂਕਿ ਇਹਨਾਂ ਨੇ ਇੱਕ ਦੋ ਦਿਨ ਛੁਪਾ ਕੇ ਰੱਖੀ ਹੈ, ਜਿਸ ਦਿਨ ਇਹ ਖਬਰ ਅਖਬਾਰਾਂ 'ਚ ਆਈ ਹੈ, ਮੈਂ ਉਸੇ ਦਿਨ ਹੀ ਆਪਣਾ ਪਾਰਟੀ ਨੇ ਉੱਪਰੋਂ ਸੰਦੇਸ਼ ਦਿੱਤਾ ਕਿ ਉੱਥੇ ਜਾ ਕੇ ਮੋਦੀ ਸਾਹਿਬ ਦਾ ਸੰਦੇਸ਼ ਦੇ ਕੇ ਆਓ, ਐਚਐਮ ਸਾਹਿਬ ਦਾ ਸੰਦੇਸ਼ ਦੇ ਕੇ ਆਓ ਕਿ ਪੂਰੀ ਤਰ੍ਹਾਂ ਨਾਲ ਗੁਰੂ ਘਰ ਦੇ, ਜਿਸ ਤਰੀਕੇ ਨਾਲ ਗੁਰੂ ਘਰ ਦੀ ਸਾਡੀ ਸੇਵਾ ਲਾਈ ਜਾਏਗੀ, ਅਸੀਂ ਉਹਨੂੰ ਪੂਰਾ ਕਰਾਂਗੇ।
ਪ੍ਰਤਾਪ ਬਾਜਵਾ ਨੇ ਆਲ ਪਾਰਟੀ ਮੀਟਿੰਗ ਸੱਦੀ ਹੈ ਜੀ, ਤੁਸੀਂ
ਜੇਕਰ ਮੰਗ ਕੀਤੀ ਕਿ ਇੱਥੇ ਆਲ ਪਾਰਟੀ ਮੀਟਿੰਗ ਕੀਤੀ ਜਾਵੇ, ਸੀਐਮ ਤੋਂ ਮੰਗ ਕੀਤੀ ਹੈ ਜੀ।
ਚਲੋ, ਦੇਖਦੇ ਹਾਂ ਸੀਐਮ ਕੀ ਕਰਦੇ ਨੇ।
ਪੰਜਾਬ ਸਰਕਾਰ ਇੱਕ ਤਾਲਮੇਲ ਨਹੀਂ
ਮੇਰਾ ਇਹ ਕਹਿਣਾ ਕਿ ਅੱਜ ਨਾ ਮੈਂ ਮੇਨ ਇਹ ਹੈ ਕਿ ਅੱਜ ਮੈਂ ਗੁਰੂ ਘਰ ਚ ਆਇਆ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ, ਆਪਣੇ ਦੇਸ਼ ਦੀ ਚੜ੍ਹਦੀ ਕਲਾ ਦੀ ਔਰ ਅਸੀਂ ਸਾਰੇ ਪੰਜਾਬ ਦੀ ਬਿਹਤਰੀ ਲਈ ਸਾਨੂੰ ਸਮਰੱਥਾ ਦੇ, ਸਾਡੀ ਪਾਰਟੀ ਦੇ ਇੱਕ ਕਾਰਜਕਰਤਾ ਨੂੰ, ਸਾਡੇ ਨੇਤਾਵਾਂ ਨੂੰ। ਤਰੁਣ ਜੀ ਦੇਖੋ ਸਪੈਸ਼ਲ ਆਏ ਨੇ, ਬਾਦਲ ਸਾਹਿਬ ਖੜ੍ਹੇ ਨੇ, ਸ਼ਵੇਤ ਜੀ ਖੜ੍ਹੇ ਨੇ, ਮੇਰੀ ਪਾਰਟੀ ਦੇ ਪੂਰੇ ਲੋਕ ਨਤਮਸਤਕ ਹੋਣ ਆਏ ਨੇ ਕਿ ਪੰਜਾਬ ਦੀ ਬਿਹਤਰੀ ਦੇ ਅੰਦਰ ਸਾਡੀ ਭੂਮਿਕਾ ਵਾਹਿਗੁਰੂ ਸੁਨਿਸ਼ਚਿਤ ਕਰੇ।